ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਰਾਜੋਆਣਾ ਕਲਾਂ, ਤਹਿਸੀਲ ਹੈਗੀ ਆ ਰਾਏਕੋਟ ਤੇ ਜ਼ਿਲ੍ਹਾ ਹੈਗਾ ਬਾਈਆਂ ਨੂੰ ਜੇ ਗੱਲਬਾਤ ਕਰ ਲਈਏ ਲੁਧਿਆਣਾ। ਇਸ ਘਰ ਦੇ ਵਿੱਚੋਂ ਪਹਿਲਾਂ ਵੀ ਬਣਾਈ ਆਪਾਂ ਇੱਕ ਵੀਡੀਓ, ਉਦੋਂ ਵੀ ਬਾਈ ਨੇ ਇੱਕ ਝੋਟੀ ਸੇਲ ਕਰੀ ਤੀ ਤੇ ਇੱਕੋ ਹੀ ਝੋਟੀ ਅੱਜ ਦਿਖਾਵਾਂਗੇ ਜਿਹੜੀ ਕੈਮਰੇ 'ਚ ਨਜ਼ਰ ਆ ਰਹੀ ਆ। ਸੂਆ ਹੈਗਾ ਦੂਜਾ ਤੇ ਤਾਜੀ ਸੂਈ ਆ ਪੰਜਾਂ ਸੱਤਾਂ ਦਿਨਾਂ ਦੀ, ਤੇ ਨਾਲ ਇਹਦੇ ਮੇਰਾ ਖਿਆਲ ਆ ਹੈਗੀ ਆ ਕੱਟੀ, ਤੇ ਨਾਲ ਵੀ ਇਹਦੇ ਕੱਟੀ ਆ, ਤੇ ਆਪ ਵੀ ਯਾਰ ਝੋਟੀ ਦੀ ਕੁਆਲਿਟੀ ਚੰਗੀ ਆ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਡਿਟੇਲ ਆਪਾਂ ਬਾਈ ਨੂੰ ਪੁੱਛਾਂਗੇ ਤੇ ਰੇਟ, ਇਹਦਾ ਰੇਟ ਆ ਜਿਹੜਾ, ਰੇਟ ਵੀ ਸੱਜਣੋ ਆਪਾਂ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ ਜੀ।
ਸੂਆ ਕਿਹੜਾ ਬਾਈ ਇਹਦਾ?
ਦੂਜਾ ਸੂਆ ਬਾਈ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਅਦ ਹਫ਼ਤਾ ਕੁ ਹੋਣਾ, ਸੱਤ ਅੱਠ ਕੁ ਦਿਨ ਹੋ ਗਏ ਸੀ।
ਆ ਆ ਬੱਚਾ ਇਹਦਾ ਗਰੀ ਪਛਾਣ ਹੋ ਕੇ ਦਿਖਾ ਦੇ।
ਹਾਂਜੀ।
ਆ ਹੈਗੀ ਆ ਨਾਲ ਇਹਦੇ ਕੱਟੀ, ਸੱਤਾਂ ਅੱਠਾਂ ਕੁ ਦਿਨਾਂ ਦੀ ਹੈਗੀ ਆ ਸੂਈ ਹੋਈ।
ਨੀਲਾ।
ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ ਅੱਠ ਸਾਢੇ ਅੱਠ ਲੀਟਰ ਤਿਆਰ ਆ।
ਅੱਠ ਤੋਂ ਬਾਹਰ ਬਾਹਰ ਆ।
ਬਾਹਰ ਬਾਹਰ, ਹਾਂ।
ਆ ਦੁੱਧ ਅੱਠ ਤੋਂ ਬਾਹਰ ਆ ਤੇ ਕੱਦ ਵਿੱਡ ਹੈਗਾ ਪੂਰਾ ਚੰਗਾ,
ਪੂਰਾ ਚੰਗਾ, ਸਾਫ ਕਾ ਹੋ ਗਈ ਵਧੀਆ, ਬਾਰਾਂ ਤੇ ਆਊਦਾ ਆਉਣਾ।
ਆ ਜਿੱਦਾਂ ਜਿੱਦਾਂ ਇਹਨੂੰ ਦਿਨ ਲੰਘ ਜਾਣਗੇ ਹਨਾ ਬਾਈ, ਆ ਮੈਲੇ ਮੂਲੇ ਚੱਲੂ, ਉਸ ਤੋਂ ਬਾਅਦ ਆ ਵੀ ਗਿਆਰਾਂ ਬਾਰਾਂ ਦੇ ਗੇੜ ਪਾ ਦੂ।
ਹਾਂ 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 ਕਾ ਹਾਂ ਹਾਂ, ਕੱਦ ਦੇ ਕੱਦ ਕੱਦ ਦੇ ਹਿਸਾਬ ਨਾਲ ਦੇਣਾ ਪੈਣਾ ਕੱਦ।
ਆ ਖੋਲ ਕੇ ਤੋੜ ਦੋ ਜੀ ਇੱਕ ਵਾਰੀ, ਐ ਵਿਹੜੇ 'ਚ ਹੀ ਗੇੜਾ ਕਢਾ ਦੋ ਖੋਲ ਕੇ। ਸੂਆ ਹੈਗਾ ਦੂਜਾ ਤੇ ਸੂਈ ਹੈਗੀ ਆ ਸੱਤਾਂ ਅੱਠਾਂ ਦਿਨਾਂ ਦੀ, ਨਾਲ ਇਹਦੇ ਹੈਗੀ ਆ ਕੱਟੀ। ਜੇ ਗੱਲਬਾਤ ਕਰ ਲਈਏ ਤੇ ਦੁੱਧ ਜਿਹੜਾ ਇਸ ਟਾਈਮ ਤਿਆਰ ਆ ਉਹ ਹੈਗਾ ਸਾਢੇ ਅੱਠ ਕਿਲੋ ਦੇ ਗੇੜ। ਕੱਦ ਬਿੱਟ ਝੋਟੀ ਦਾ ਚੰਗਾ, ਇੱਧਰ ਤੋਂ ਦਿਖਾ ਦੇਣਾ ਮੈਂ ਇੱਕ ਵਾਰੀ, ਜਗ੍ਹਾ ਦਾ ਵਾਸ ਆ ਥੋੜਾ ਜਿਹਾ, ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ।
ਖੜੀ ਰਹਿਣ ਦੇ।
ਤੇ ਉਦਾਂ ਮੈਂ ਝੋਟੀ ਦੀ ਕਲਿੱਪ ਆ ਜਿਹੜੀ ਕਲਿੱਪ ਚਲਾ ਦੇਣੀ ਆ ਵੀਡੀਓ ਦੇ ਵਿੱਚ ਹੀ, ਉਹਦੇ ਤੋਂ ਜੱਜਮੈਂਟ ਕਰ ਲਿਓ। ਲੰਬੀ ਤੁਰੂਗੀ ਜਦੋਂ। ਸੂਆ ਦੂਜਾ, ਕੱਦ ਵਿੱਡ ਹੈਗਾ ਚੰਗਾ ਤੇ ਥਣ ਥੁਣ ਵੀ ਚੰਗਾ ਲੱਗਿਆ। ਤੇ ਜਿਹੜਾ ਸਮਾਂ ਇਸ ਟਾਈਮ ਸਮਾਂ ਹੈਗਾ ਦਸ ਤੋਂ ਗਿਆਰਾਂ, ਗਿਆਰਾਂ ਦੇ ਗੇੜ ਦਾ ਸਮਾਂ, ਗਿਆਰਾਂ ਕੁ ਦੇ ਗੇੜ ਦਾ ਸਮਾਂ। ਸਵੇਰ ਦੀ ਚਵਾਈ ਇਹਦੀ ਬਾਈ ਨੇ ਕੀਤੀ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਝੋਟੀ ਸਾਫ ਆ, ਬਾਡੀ ਬੂਡੀ ਦੀ ਵੀ ਚੰਗੀ ਆ ਤੇ ਕੁਆਲਿਟੀ ਵੀ ਚੰਗੀ ਆ, ਤੇ ਸਿੰਗ ਸੁੰਗ ਵੀ ਇਹਦਾ ਗੋਲ ਆ ਗਿਆ। ਚਵਾਈ ਦੀ ਬਾਈ ਕਿੱਦਾਂ?
ਫੁੱਲ ਵਧੀਆ ਜੀ।
ਉਹ ਫੋਕੀ ਆ ਚਵਾਈ ਜਮਾ,
ਹਾਂਜੀ ਹਾਂਜੀ
ਮਿਲਣ ਚ ਕਿਵੇਂ ਆ? ਠੰਡੀ ਸੀ?
ਹਾਂਜੀ, ਪੀੜ੍ਹੀ ਢਾਹ ਕੇ ਬਹਿ ਜਾਓ ਜੀ।
ਠੀਕ ਹੈ ਗੱਲ ਆ ਵੀ ਅੱਚ ਵੀ ਉੱਚ ਵੀ ਨਹੀਂ ਕਰਦੀ ਕੋਈ ਡੰਗ ਤੇ ਲੇਵਾ ਫਸਾ ਲੈਂਦੀ ਆ ਵਧੀਆ ਬਾਈ, ਤਾਂ ਹੈਗੀ ਠੰਡੀ ਸੀ ਲਾ, ਗਾਂ ਵਾਲਾ ਕੰਮ ਆ।
ਨਾ, ਪੀੜ੍ਹੀ ਪੀੜ੍ਹੀ ਡਾਹ ਕੇ ਬੈਠੋ, ਪੀੜ੍ਹੀ ਡਾਹ ਕੇ।
ਕਰੀ ਐ ਨੂੰ ਮਾੜੀ ਜੀ ਇਧਰਲੇ ਬੰਦੇ ਨੂੰ ਕਰਦੇ, ਉਹ ਡਰਦੀ ਆ ਨਾ ਥੋੜਾ ਜਿਹਾ।
ਹਾਂਜੀ, ਚੱਲ।
ਆ ਇੱਥੇ ਤੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ, ਆਰਡਰ ਉਡਰ ਚੰਗਾ, ਪਾਸਾ ਪੂਸਾ ਨਹੀਂ ਰੱਖਦੀ ਬਾਈ, ਥੱਲੇ ਦੀ ਕਸਿਆਰਾ ਜਮਾ।
ਨਾ ਜੀ ਨਾ,
ਆ ਇੱਥੋਂ ਥਣ ਥੁਣ ਚੈੱਕ ਕਰ ਸਕਦੇ ਹੋ, ਥਣ ਵੀ ਕੱਲਾ ਕੱਲਾ ਲੱਗਿਆ ਤੇ ਚਵਾਈ ਦੀ ਵੀ ਬਾਈ ਕਹਿੰਦਾ ਫੋਕੀ ਆ ਬਿਲਕੁਲ।
ਪੂਰੀ ਪੂਰੀ।
ਦੁੱਧ ਬਾਈ ਕਿੰਨਾ ਕੁ ਪਾ ਸਕਦੀ ਆ ਇਹ?
ਦੁੱਧ ਬਾਰਾਂ ਲੀਟਰ ਖੁੱਲ੍ਹਾ ਦੋ ਵੀਰੇ।
ਗਿਆਰਾਂ ਬਾਰਾਂ ਹਨਾ।
ਹਾਂ, ਸਾਂਭਦੇ ਆ ਬਸ,
ਹਾਂ, ਐ ਨੂੰ ਹੋਏ ਮਾੜੀ ਜਿਹੀ, ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ। ਤੇ ਸੂਆ ਆ ਗਈ ਦੂਜਾ।
ਸਾਂਭੀ ਜਾਵੇ ਵਾ। ਹਾਂ, ਸੂਆ ਮੰਨਿਆ ਕਰਕੇ ਸਾਂਭੀ ਹੋਏ ਥੋੜ੍ਹੀ।
ਠੀਕ ਆ ਜੀ ਗੱਲ ਆ।
ਹਾਂਜੀ ਹਾਂਜੀ
ਜਿੱਦਾਂ ਵੀ ਮੰਨ ਲਓ ਸੂਏ ਚੋਂ ਬਾਹਰ ਨਿਕਲੂ ਪੰਜਾਂ ਸੱਤਾਂ ਦਿਨਾਂ 'ਚ ਹਨਾ, ਪੰਜਾਂ ਸੱਤਾਂ ਦਿਨਾਂ 'ਚ ਦੁੱਧ ਤੇ ਆ ਜੂਗੀ।
ਹਾਂਜੀ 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 ਹਾਂਜੀ।
ਪੈਸੇ ਬਾਈ ਇਹਦੇ ਕਿੰਨੇ ਲਵਾਂਗੇ ਆਪਾਂ?
ਮੁੱਲ ਵੀਰੇ ਚਾਹੇ ਅੱਸੀ ਕਰਾ ਲਓ, ਪਚਾਸੀ ਕਰਾ ਲਓ, ਪਝੱਤਰ ਚ ਮਾਣ ਤਾਣ ਕਰ ਦਾਂਗੇ ਵੀਰੇ,
ਠੀਕ ਆ ਜੀ, ਪਚੱਤਰ ਹਜ਼ਾਰ ਚੋਂ ਮਾਨਤਾਨ ਛੋਟ ਛੱਪਾ ਆਪਾਂ ਕਰ ਦਾਂਗੇ।
ਕਰ ਦਾਂਗੇ। ਹਾਂਜੀ,
ਆ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਤੇਤੀ ਇਕਤਾਲੀ ਅੱਠ ਬਿਆਸੀ।
ਹਾਂਜੀ। ਕੇਰਾਂ ਹੋਰ ਬੋਲੋ ਜੀ।
ਬਾਹਠ ਅੱਠ ਤੇਤੀ ਇਕਤਾਲੀ ਅੱਠ ਬਿਆਸੀ।
ਹਾਂਜੀ। ਇਹ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ 'ਚ ਹੀ ਲਾ ਦੂੰਗਾ। ਪਿੰਡ ਹੈਗਾ ਰਾਜੋਆਣਾ ਕਲਾਂ, ਤਹਿਸੀਲ ਹੈਗੀ ਆ ਰਾਏਕੋਟ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਨੂੰ ਲੁਧਿਆਣਾ। ਰਾਏਕੋਟ ਤੋਂ ਕਿੰਨੀ ਕੁ ਦੂਰੀ ਤੇ ਆ ਬਾਈ?
ਰਾਏਕੋਟ ਤੋਂ ਪਏ ਨਹੀਂ ਅੱਠ ਸੱਤ ਅੱਠ ਕਿਲੋਮੀਟਰ।
ਸੱਤ ਅੱਠ ਕਿਲੋਮੀਟਰ ਰਾਏਕੋਟ ਤੋਂ, ਮੇਨ ਰੋਡ ਤੋਂ ਥੋੜਾ ਪਿੱਛੇ ਆ ਗਿਆ ਹਨਾ?
ਹਾਂਜੀ ਹਾਂਜੀ ਹਾਂਜੀ।
ਆ ਮੇਨ ਰੋਡ ਤੋਂ ਥੋੜਾ ਜਿਹਾ ਪਛਾਣ ਨੂੰ ਆ ਗਿਆ, ਰਾਜੋਆਣਾ ਕਲਾਂ ਹੈ। ਨੰਬਰ ਬਾਈ ਹੋਰਾਂ ਦਾ ਵੀਡੀਓ ਚ ਲਾ ਦੂੰਗਾ। ਜਿਹੜੇ ਸੱਜਣ ਨੂੰ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।